ਆਪਣੇ ਮਜੀਠਾ ਰੋਡ ਤੇ ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ, ਪਾਤਸ਼ਾਹੀ ਛੇਵੀਂ ਛਾਉਣੀ ਨਿਹੰਗ ਸਿੰਘਾ, ਬਾਈਪਾਸ ਮਜੀਠਾ ਰੋਡ। ਇਸ ਗੁਰਦੁਆਰਾ ਸਾਹਿਬ 'ਚ ਜੀ ਦੋ ਵੈਸੇ ਤਾਂ ਭਰਾ ਹੀ ਨੇ ਦੋਨੋਂ ਪਾਸੇ। ਇੱਕ ਦਾ ਨਾਮ ਜਸਬੀਰ ਸਿੰਘ ਆ, ਇੱਕ ਦਾ ਨਾਮ ਪ੍ਰਗਟ ਸਿੰਘ ਆ। ਜੋ ਜਸਬੀਰ ਸਿੰਘ ਪਾਰਟੀ ਆ, ਉਹਨਾਂ ਵੱਲੋਂ 5 ਤਰੀਕ ਨੂੰ ਇਸ ਪਾਰਟੀ ਤੇ ਕਾਫੀ ਬੰਦੇ ਇਕੱਠੇ ਕਰਕੇ, 20-25 ਬੰਦੇ ਇਕੱਠੇ ਹੋ ਕੇ ਇਹਨਾਂ ਤੇ ਕਾਫੀ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਦੇ ਇੱਕ ਸੇਵਾਦਾਰ ਤੇ ਕਾਫੀ ਤਲਵਾਰਾਂ ਤੇ ਕਾਫੀ ਸੱਟਾਂ ਵੀ ਲੱਗੀਆਂ ਸਨ। ਜਿਸ ਤੋਂ ਬਾਅਦ ਜੋ ਇਹਨਾਂ ਦਾ ਸੇਵਾਦਾਰ ਸੀ, ਜਿਸ ਦਾ ਨਾਮ ਹਰਮਨ ਸਿੰਘ ਸੀਗਾ, ਉਸ ਵੱਲੋਂ ਜੋ ਸਟੇਟਮੈਂਟ ਲਿਖਾਈ ਗਈ ਸੀ, ਉਸ ਦੀ ਸਟੇਟਮੈਂਟ ਦੇ ਬਿਨਾਂ ਤੇ ਸੱਤ ਬਾਈ ਨੇਮ ਬੰਦਿਆਂ ਤੇ, ਜਿਸ ਵਿੱਚ ਜਸਬੀਰ ਸਿੰਘ, ਉਹਦੇ ਤਿੰਨ ਬੇਟੇ, ਨਾਲ ਉਸ ਦਾ ਇੱਕ ਜਵਾਈ, ਨਾਲ ਦੋ ਜਣੇ ਹੋਰ ਤੇ ਬਾਕੀ 15-20 ਅਣਪਛਾਤੇ ਲੋਕ।
ਜੀ, ਬਾਬਾ ਪੰਕਜਨਾਥ ਸ਼ੇਰਗਿੱਲ। ਇਹ ਜਿਹੜਾ ਪਿਛਲੇ ਦਿਨੀ ਕਿ ਇੱਕ ਵਾਕਿਆ ਹੋਇਆ ਵਾ ਮਜੀਠਾ ਰੋਡ ਤੇ, ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਗੁਰਦੁਆਰਾ ਸਾਹਿਬ ਹਰਗੋਬਿੰਦ ਜੀ ਦਾ, ਉੱਥੋਂ ਦੇ ਜਿਹੜੇ ਜਥੇਦਾਰ ਬਾਬਾ ਪ੍ਰਗਟ ਸਿੰਘ ਜੀ, ਉਹਨਾਂ ਦੇ ਪਰਿਵਾਰ ਤੇ ਜਿਹੜਾ ਸ਼ਰਾਰਤੀ ਅਨਸਰਾਂ ਵੱਲੋਂ ਹਮਲਾ ਕੀਤਾ ਗਿਆ ਵਾ ਔਰ ਜਿਹੜੀ ਪ੍ਰਸ਼ਾਸਨ ਵੱਲੋਂ ਢਿੱਲੀ ਕਾਰਗੁਜ਼ਾਰੀ ਦੇ ਕਾਰਨ ਅੱਜ ਸਾਰੀਆਂ ਜਥੇਬੰਦੀਆਂ, ਧਾਰਮਿਕ ਅਤੇ ਸਮਾਜ ਦੀਆਂ ਵੱਖ-ਵੱਖ ਜਥੇਬੰਦੀਆਂ ਦੇ ਆਗੂ ਇਕੱਠੇ ਹੋਏ ਆ, ਜਿਹਦੇ ਇਸ ਮਸਲੇ ਨੂੰ ਸੁਲਝਾਉਣ, ਅੱਜ ਜਿਹੜਾ ਦੋਸ਼ੀਆਂ ਤੇ ਕਾਰਵਾਈ ਕਰਾਉਣ ਦੇ ਸੰਬੰਧ ਵਿੱਚ ਅੱਜ ਐਸਪੀ ਸਾਹਿਬ ਨੂੰ ਮਿਲੇ ਆ।
ਗੁਰਦੁਆਰਾ ਹਰਗੋਬਿੰਦ ਸਾਹਿਬ।
ਐਸਪੀ ਸਾਹਿਬ ਨੇ ਹੁਣ ਏਸੀਪੀ ਖੋਸਾ ਜੀ ਵੱਲ ਭੇਜਿਆ ਵਾ। ਹੁਣ ਵੇਖੋ ਅੱਗੋਂ ਕੀ ਆਸ਼ਵਾਸਨ ਦਵਾਉਂਦੇ ਆ ਸਮਾਜ ਨੂੰ ਤੇ ਫਿਰ ਅੱਗੇ ਤੁਹਾਨੂੰ ਦੱਸਦੇ ਹਾਂ।
ਤਾਂ ਕੀ ਮਤਲਬ ਮਾਮਲਾ ਕੀ ਸੀ?
ਉਹ ਝਗੜੇ ਨੂੰ ਲੈ ਕੇ ਹੋਇਆ ਕੋਈ ਜਿਹੜੇ ਸ਼ਰਾਰਤੀ ਅਨਸਰ, ਉਹਨਾਂ ਤੇ ਅੱਗੇ ਵੀ ਪਹਿਲਾਂ ਵੀ ਕਈ ਕਈ ਸੰਗੀਨ ਧਾਰਾਵਾਂ ਤਹਿਤ ਮੁਕੱਦਮੇ ਦਰਜ ਆ ਜੀ ਦੋਸ਼ੀਆਂ ਤੇ।
ਪਰ ਜਿਹੜੇ ਉਹ
ਤੇ ਜਿਹੜੇ ਕ੍ਰਿਮੀਨਲ ਬੰਦੇ ਹੁੰਦੇ, ਉਹਨਾਂ ਦਾ ਕੋਈ ਰਿਸ਼ਤੇਦਾਰ ਨਹੀਂ ਹੁੰਦਾ, ਕੋਈ ਉਹਨਾਂ ਦਾ ਧਰਮ ਨਹੀਂ ਹੁੰਦਾ, ਕੋਈ ਉਹਨਾਂ ਦਾ ਮਜ਼ਹਬ ਨਹੀਂ ਹੁੰਦਾ, ਸਿਰਫ ਤੇ ਸਿਰਫ ਉਹ ਕ੍ਰਿਮੀਨਲ ਬੰਦੇ ਹੀ ਹੁੰਦੇ ਆ।
ਅਕਸਰ ਵੇਖਿਆ
ਦੀ ਜਗ੍ਹਾ ਜੇ ਸਮਝਿਆ ਜਾਵੇ ਤੇ ਕੋਈ ਐਡੀ ਗੱਲ ਨਹੀਂ ਹੈਗੀ। ਲੜਾਈ ਦੀ ਕਾਰਨ ਤੇ ਜਿਹੜੀ ਹੈਗੀ ਹੌਦੀਆਂ ਤੋਂ ਹੀ ਲੜਾਈ ਦਾ ਕਾਰਨ ਸੀ, ਪਰ ਜਿਹੜਾ ਉਹਨਾਂ ਨੇ ਜਿੱਥੋਂ ਦੇ ਉੱਥੋਂ ਹੌਦੀਆਂ ਦੇ ਵਿੱਚ ਪਾਣੀ, ਜਿੱਥੇ ਜਾਨਵਰਾਂ ਨੂੰ, ਘੋੜਿਆਂ ਨੂੰ ਪਾਣੀ ਪਿਆਇਆ ਜਾਂਦਾ ਸੀ, ਉਹਨਾਂ ਹੌਦੀਆਂ ਢਾਈਆਂ ਸੀ ਤੇ ਨਾ ਬਾਬਾ ਜੀ ਨੇ ਡੱਕਿਆ ਸੀ ਤੇ ਉਹ ਫਿਰ ਮੌਕਾ ਪਾਲ ਕੇ ਤੇ ਸ਼ਰਾਰਤੀ ਅਨਸਰ ਨਾਲ ਇਕੱਠੇ ਕਰਕੇ ਤੇ ਇਹਨਾਂ ਦੇ ਜਿਹੜੇ ਇਹ ਹਮਲਾ ਕਰਤਾ ਪਰਿਵਾਰ ਤੇ, ਜਾਨਵਰਾਂ ਤੇ, ਆਪਣਾ ਨਿਸ਼ਾਨ ਸਾਹਿਬ ਤੇ ਜਿਹੜੀ ਆਪਣਾ ਜੋੜੇ ਲੈ ਕੇ ਉੱਤੇ ਕਿਰਪਾਨਾਂ ਮਾਰੀਆਂ ਤੇ ਸੀਸੀਟੀਵੀ ਕੈਮਰੇ ਭੰਨੇ, ਭੰਨ ਤੋੜ ਕੀਤੀ, ਗੱਡੀਆਂ ਦੀ ਭੰਨ ਤੋੜ ਕੀਤੀ।
ਜੋੜੇ ਲੈ ਕੇ ਚਲੇ। ਕੈਮਰੇ
ਕੋਈ ਪੁਲਿਸ ਨੂੰ
ਪੁਲਿਸ ਕੋਲ ਜੀ ਸਾਰੇ ਸਬੂਤ ਪੁਲਿਸ ਨੇ ਕਵਰ ਕੀਤੇ ਹੋਏ, ਦਿੱਤੇ ਹੋਏ ਆ।
ਦਿੱਤੇ ਹੀ ਸਾਰੇ।
ਪੁਲਿਸ ਨੇ ਜਿਹੜਾ ਵੀ ਇਹ 19 ਬਟਾ FIR ਤੇ ਕਰਤੀ, ਪਰ ਉਹ ਗੁੰਗਲੂਆਂ ਤੋਂ ਮਿੱਟੀ ਝਾੜੀ ਆ। ਜਿਹੜੀਆਂ ਸੰਗੀਨ ਧਾਰਾਵਾਂ ਸੀ ਉਹ ਨਹੀਂ ਲਾਈਆਂ, ਉਹ ਬੇਲੇਬਲ ਧਾਰਾ ਨਾਲ ਉਹਨਾਂ ਦਾ ਪਰਚਾ ਕੀਤਾ ਹੋਇਆ।
ਕਿੰਨੇ ਕੁ ਲੋਕ?
ਚਾਰ ਪੰਜ ਲੋਕ ਫੱਟੜ ਹੋਇਆ ਵਿੱਚ ਵਿੱਚ, ਜਿਹਦੇ ਵਿੱਚ ਹਸਪੀਟਲ ਅਜੇ ਵੀ ਕੋਈ ਜੇਰੇ ਇਲਾਜ ਹੈ।
ਜੇ ਬਾਬਾ ਜੀ ਅਗਲੀ ਸੁਣਵਾਈ ਨਹੀਂ ਹੁੰਦੀ, ਅਗਲਾ ਸਟੈਪ ਕੀ ਹੋਏਗਾ ਤੁਹਾਡਾ?
ਤਾਂ ਖੁਦ ਹੀ ਸੁਣ ਲਿਆ ਤਾਂ ਅੱਜ
ਜੀ ਅੱਜ ਤੇ ਸਮਾਜ ਤੇ ਸਿਰਫ ਆਪਣੀ ਮੰਗ ਦੱਸਣ ਆਇਆ, ਫਿਰ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਦੱਸ ਦਾਂਗੇ ਵੀ ਅਗਲਾ ਜਿਹੜਾ ਸੰਘਰਸ਼ ਦਾ ਜਿਹੜਾ ਸਟੈਪ ਹੋਊਗਾ ਤੇ ਸੰਘਰਸ਼ ਜਿਹੜਾ ਹੋਊਗਾ ਵੱਡੇ ਪੱਧਰ ਤੇ ਹੋਊਗਾ।
ਦੇਖ ਸਕਦੇ ਹੋ ਲਾਈਵ ਤਸਵੀਰਾਂ ਤੋਂ ਅੰਮ੍ਰਿਤਸਰ ਤੋਂ ਜਿਹੜੇ ਜਥੇਬੰਦੀ ਦੇ ਨਾਲ ਵਾਲਮੀਕੀ ਸਮਾਜ ਨੇ ਸਾਂਝੇ ਤੌਰ ਤੇ ਦਿੱਤਾ ਨਾਂ ਲੈਣ ਲਈ ਕੇਸੀਪੀ ਰੋਡ ਦੇ ਦਫ਼ਤਰ ਦੇ ਬਾਹਰ
ਤੁਹਾਨੂੰ ਨਹੀਂ ਲੱਗਦਾ?
ਜੀ ਮਾਹੌਲ ਤੇ ਪੰਜਾਬ ਦਾ ਮਾਹੌਲ ਖਰਾਬ ਕਰ ਰਹੇ ਆ, ਇੱਕ ਧਾਰਮਿਕ ਜਿਹੜੀਆਂ ਭਾਵਨਾਵਾਂ ਨੂੰ ਠੇਸ ਪਹੁੰਚਾ ਰਹੇ ਆ, ਤਾਂ ਧਾਰਮਿਕ ਜਿਹੜੇ ਉੱਥੇ ਗੁਰੂ ਨਿਸ਼ਾਨ ਸਾਹਿਬ ਉਹਦੀ ਬੇਅਦਬੀ ਕਰ ਰਹੇ ਆ।
ਮਾਮਲਾ ਕਿਹੜੇ ਪਾਸੇ ਰੁਖ ਕਰਦਾ ਹੈ। ਮਾਮਲਾ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨੀ ਜਿਹੜਾ ਝਗੜਾ ਸੀ ਮਜੀਠਾ ਰੋਡ ਬਾਈਪਾਸ ਤੇ ਇੱਕ ਧਾਰਮਿਕ ਜਗ੍ਹਾ ਦੇ ਉੱਤੇ ਜਿਹੜਾ ਲੜਾਈ ਝਗੜਾ ਹੋਇਆ ਸੀ ਤੇ ਕਾਫੀ ਖੂਨ ਖਰਾਬਾ ਹੋਇਆ ਸੀ।
ਤਾਂ ਸਾਡੀ ਮੰਗ ਹੈ ਪ੍ਰਸ਼ਾਸਨ ਕੋਲੋਂ ਵੀ ਇਹੋ ਜਿਹੇ ਦੋਸ਼ੀਆਂ ਤੇ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਔਰ ਇਹਨਾਂ ਨੂੰ ਜੇਲ੍ਹਾਂ ਦੇ ਪਿੱਛੇ ਸੁੱਟਿਆ ਜਾਵੇ ਤੇ ਇਹਨਾਂ ਦੀਆਂ ਜ਼ਮਾਨਤਾਂ ਜਿਹੜੀਆਂ ਉਹ ਰੱਦ ਕੀਤੀਆਂ ਜਾਣ।
ਇੱਥੇ ਤੇ ਦਾਤਰ ਦੇ ਨਾਲ ਹਮਲਾ ਕਰਕੇ ਜਿਹੜਾ ਨੌਜਵਾਨਾਂ ਨੂੰ ਜ਼ਖਮੀ ਕੀਤਾ ਗਿਆ ਸੀ, ਕਿਉਂਕਿ ਕਾਫੀ।
ਜੀ ਇਹ ਜੀ ਆਪਣੇ ਮਜੀਠਾ ਰੋਡ ਤੇ ਗੁਰਦੁਆਰਾ ਸ਼੍ਰੀ ਹਰਗੋਬਿੰਦ ਸਾਹਿਬ ਪਾਤਸ਼ਾਹੀ ਛੇਵੀਂ ਛਾਉਣੀ ਨਿਹੰਗ ਸਿੰਘਾ ਬਾਈਪਾਸ ਮਜੀਠਾ ਰੋਡ। ਇਸ ਗੁਰਦੁਆਰਾ ਸਾਹਿਬ 'ਚ ਜੀ ਦੋ ਵੈਸੇ ਤਾਂ ਭਰਾ ਹੀ ਨੇ ਦੋਨੋਂ ਪਾਸੇ, ਇੱਕ ਦਾ ਨਾਮ ਜਸਬੀਰ ਸਿੰਘ ਆ, ਇੱਕ ਦਾ ਨਾਮ ਪ੍ਰਗਟ ਸਿੰਘ ਆ। ਜੋ ਜਸਬੀਰ ਸਿੰਘ ਪਾਰਟੀ ਆ, ਉਹਨਾਂ ਵੱਲੋਂ 5 ਤਰੀਕ ਨੂੰ ਇਸ ਪਾਰਟੀ 'ਤੇ ਕਾਫੀ ਬੰਦੇ ਇਕੱਠੇ ਕਰਕੇ 20-25 ਬੰਦੇ ਇਕੱਠੇ ਹੋ ਕੇ ਇਹਨਾਂ 'ਤੇ ਕਾਫੀ ਹਮਲਾ ਕੀਤਾ ਗਿਆ ਸੀ, ਜਿਸ ਵਿੱਚ ਇਹਨਾਂ ਦੇ ਇੱਕ ਸੇਵਾਦਾਰ 'ਤੇ ਕਾਫੀ ਤਲਵਾਰਾਂ ਅਤੇ ਕਾਫੀ ਸੱਟਾਂ ਵੀ ਲੱਗੀਆਂ ਸਨ। ਜਿਸ ਤੋਂ ਬਾਅਦ ਜੋ ਇਹਨਾਂ ਦਾ ਸੇਵਾਦਾਰ ਸੀ, ਜਿਸ ਦਾ ਨਾਮ ਹਰਮਨ ਸਿੰਘ ਸੀਗਾ, ਉਸ ਵੱਲੋਂ ਜੋ ਸਟੇਟਮੈਂਟ ਲਿਖਾਈ ਗਈ ਸੀ, ਉਸ ਦੀ ਸਟੇਟਮੈਂਟ ਦੇ ਬਿਨਾਹ 'ਤੇ 7 ਬਾਈ ਨੇਮ ਬੰਦਿਆਂ 'ਤੇ, ਜਿਸ ਵਿੱਚ ਜਸਬੀਰ ਸਿੰਘ, ਉਹਦੇ 3 ਬੇਟੇ, ਨਾਲ ਉਸਦਾ ਇੱਕ ਜਵਾਈ, ਨਾਲ 2 ਜਣੇ ਹੋਰ ਅਤੇ ਬਾਕੀ 15-20 ਅਣਪਛਾਤੇ ਲੋਕ, ਉਹਨਾਂ ਦੇ ਖਿਲਾਫ ਅਧੀਨ ਧਾਰਾ 323, 324, 427, 506, 148 ਦੇ ਤਹਿਤ ਇੱਕ ਮੁਕੱਦਮਾ ਰਜਿਸਟਰ ਕੀਤਾ ਗਿਆ ਸੀਗਾ। ਅੱਜ ਇਹ ਸਾਰੇ ਜਥੇਬੰਦੀਆਂ ਇਕੱਠਾ ਹੋ ਕੇ ਮੇਰੇ ਦਫ਼ਤਰ ਆਈਆਂ ਸਨ। ਇਹਨਾਂ ਦੀ ਮੰਗ ਇਹ ਸੀ ਕਿ ਇਸ ਮੁਕੱਦਮੇ ਦੇ ਵਿੱਚ 452 ਦਾ ਵਾਧਾ ਹੋਣਾ ਚਾਹੀਦਾ, ਕਿਉਂਕਿ ਉਹ ਇਹਨਾਂ ਦਾ ਕਹਿਣਾ ਹੈ ਕਿ ਉਹ ਸਾਡੇ ਘਰ ਦੇ ਅੰਦਰ ਵੜ ਕੇ ਉਹਨਾਂ ਸਾਡੇ ਸੱਟਾਂ ਫੇਟਾਂ ਮਾਰੀਆਂ ਹਨ। ਦੂਸਰਾ ਇਹਨਾਂ ਦੀ ਡਿਮਾਂਡ ਇਹ ਸੀ ਕਿ ਇਹਨਾਂ ਨੇ ਉੱਥੇ ਆ ਕੇ ਬੇਅਦਬੀ ਵੀ ਕੀਤੀ ਆ, ਸੋ ਇਹਦੇ ਵਿੱਚ 295 ਦਾ ਵਾਧਾ ਕੀਤਾ ਜਾਵੇ। ਇਹ ਸਾਰੀਆਂ ਜੋ ਤੱਥ ਇਹਨਾਂ ਵੱਲੋਂ ਪੇਸ਼ ਕੀਤੇ ਗਏ ਨੇ ਜੀ, ਇਹਨਾਂ ਨੂੰ ਅਸੀਂ ਇੰਡੀਪੈਂਡੈਂਟਲੀ ਵਾਚਾਂਗੇ। ਇੰਡੀਪੈਂਡੈਂਟਲੀ ਵਾਚ ਕੇ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਮੈਰਿਟ ਦੇ ਬੇਸ 'ਤੇ ਕਿਸੇ ਜੁਰਮ ਦਾ ਵਾਧਾ ਜਾਂ ਘਾਟਾ ਬਣਦਾ ਪਾਇਆ ਜਾਊਗਾ, ਉਸ ਦੇ ਮੁਤਾਬਕ ਹੀ ਕਾਰਵਾਈ ਕੀਤੀ ਜਾਊਗੀ ਜੀ।
ਸਰ, ਜਿਹੜੇ
ਇਹਨਾਂ ਵੱਲੋਂ ਦੱਸਿਆ ਗਿਆ ਜੀ ਵੀ ਜੋ ਦੂਸਰਾ ਭਰਾ ਜਸਬੀਰ ਸਿੰਘ, ਉਸਦਾ ਬੇਟਾ ਜੋ ਰਣਜੋਤ ਸਿੰਘ ਆ, ਉਸ ਦੇ ਖਿਲਾਫ ਪਹਿਲਾਂ ਵੀ ਕਾਫੀ ਮੁਕੱਦਮੇ ਦਰਜ ਨੇ, ਇਹਨਾਂ ਵੱਲੋਂ ਦੱਸਿਆ ਗਿਆ ਵਾ। ਬਾਕੀ ਇਸ ਦੀ ਬਾਰੇ ਅਸੀਂ ਜੋ ਰਿਹਾਇਸ਼ੀ ਥਾਣਾ ਉਹਦਾ ਉਸ ਬਾਰੇ ਘੋਖ ਵੀ ਕਰਾਂਗੇ ਕਿ ਹੋਰ ਉਸ 'ਤੇ ਕਿੰਨੇ ਮੁਕੱਦਮੇ ਦਰਜ ਨੇ ਅਤੇ ਉਹਦੇ ਮੁਤਾਬਕ ਬਣਦੀ ਕਾਰਵਾਈ, ਜੋ ਸਾਰੇ ਬਾਈ ਨੇਮ ਅਤੇ ਅਣਪਛਾਤੇ ਬੰਦੇ, ਉਹ ਵੀ ਕਾਫੀ ਬੰਦੇ ਆਇਡੈਂਟੀਫਾਈ ਕਰ ਲਏ ਗਏ ਨੇ, ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕਰਕੇ ਉਹਨਾਂ 'ਤੇ ਬਣਦੀ ਕਾਰਵਾਈ ਕੀਤੀ ਜਾਊਗੀ ਜੀ।
ਕੋਈ ਵੀ ਇਹਨਾਂ ਨੇ ਪ੍ਰੈਸ।
ਇਹੋ ਜਿਹੀ ਕੋਈ ਗੱਲ ਹੈ ਜੀ, ਉਹਦੇ ਬਾਰੇ ਇਹਨਾਂ ਦੇ ਸਰਚ ਵਗੈਰਾ ਕਰਵਾ ਦਿੰਦੇ ਜੀ ਘਰ, ਜਾਂ ਹੋਰ ਵੀ ਇਨਫੋਰਮੇਸ਼ਨ ਜਦੋਂ ਵੀ ਇਹਨਾਂ ਵੱਲੋਂ ਮਿਲਦੀ ਹੈ, ਜਦੋਂ ਕੋਈ ਇਸ ਚੀਜ਼ ਦਾ ਕੋਈ ਧੰਦਾ ਕਰਦੇ ਨੇ ਤਾਂ ਉਹਨਾਂ ਨੂੰ ਫੜ ਕੇ ਬਣਦੀ NDPS ਦੇ ਤਹਿਤ ਵੀ ਕਾਰਵਾਈ ਕੀਤੀ ਜਾਊਗੀ ਜੀ।